ਬਜ਼ੁਰਗਾਂ ਕੋਲੋਂ ATM ਦੇ ਵਿੱਚ ਵੜ ਕੇ ਉਹਨਾਂ ਦੀ ਮਦਦ ਕਰਨ ਦੇ ਬਹਾਨੇ ਇਹ ਨੌਜਵਾਨ ਉਹਨਾਂ ਦੇ ATM ਬਦਲ ਦਿੰਦਾ ਸੀ, ਜਿਸ ਤੋਂ ਬਾਅਦ ਉਹਨਾਂ ਦੇ ATM ਤੋਂ ਪੈਸੇ ਕਢਵਾ ਕੇ ਲੱਖਾਂ ਰੁਪਏ ਦੇ ਨਾਲ ਐਸ਼ ਕਰਦਾ ਹੋਇਆ ਨਜ਼ਰ ਆਉਂਦਾ ਰਿਹਾ ਅਕਸਰ ਪੁਲਿਸ ਪ੍ਰਸ਼ਾਸਨ ਨੂੰ। ਲੇਕਿਨ ਹੁਣ ਪੁਲਿਸ ਨੇ ਸਬੂਤਾਂ ਸਹਿਤ ਇਹਨੂੰ ਲਿਆ ਏ ਫੜ ਕੇ ਸੁੱਟਿਆ ਸਲਾਖਾਂ ਦੇ ਪਿੱਛੇ। ਜੀ ਹਾਂ, ਇੱਕ ਮਾਮਲਾ ਇਹ ਨਾ ਤੁਹਾਨੂੰ ਦੱਸਣ ਲੱਗੇ ਹੈਗੇ ਹਾਂ, ਜਿਹਨੂੰ ਸੁਣ ਕੇ ਤੁਹਾਡੇ ਰੌਂਗਟੇ ਜਿਹੜੇ ਖੜੇ ਹੋ ਜਾਣਗੇ। ਜੇਕਰ ਤੁਹਾਡੇ ਬਜ਼ੁਰਗ ਮਾਤਾ ਪਿਤਾ ਜਾਂ ਕੋਈ ਵੀ ਬਜ਼ੁਰਗ ਆਦਮੀ ATM ਦੇ ਵਿੱਚ ਜਾਂਦਾ ਏ ਤਾਂ ਉਹਨੂੰ ATM ਚਲਾਉਣਾ ਨਹੀਂ ਆਉਂਦਾ ਤਾਂ ਕਿਸੇ ਦੀ ਮਦਦ ਨਾ ਲਿਓ। ਕਿਤੇ ਇਹ ਨਾ ਹੋਵੇ ਤੇ ਅਗਲਾ ਤੁਹਾਡੇ ATM ਨੂੰ ਬਦਲ ਕੇ ਉਸ ਤੋਂ ਬਾਅਦ ਤੁਹਾਡੇ ਅਕਾਊਂਟ ਤੋਂ ਵਿੱਚੋਂ ਲੱਖਾਂ ਹਜ਼ਾਰਾਂ ਰੁਪਏ ਕਢਾ ਕੇ ਤੇ ਰਫੂ ਚੱਕਰ ਹੋ ਜਾਵੇ। ਪੁਲਿਸ ਨੇ ਇੱਕ ਇਹੋ ਜਿਹਾ ਨੌਜਵਾਨ ਫੜਿਆ ਜਿਹਦੇ ਕੋਲੋਂ ਤਕਰੀਬਨ ਕਾਫੀ ATM card ਜਿਹੜੇ ਬਰਾਮਦ ਕੀਤੇ ਗਏ ਆ, ਜੋ ਕਿ ਲੋਕਾਂ ਨੂੰ ਨਿਸ਼ਾਨਾ ਬਣਾਉਂਦਾ ਸੀ, ਖਾਸ ਤੌਰ ਤੇ ਉਹਨਾਂ ਬਜ਼ੁਰਗਾਂ ਨੂੰ ਜਿਨ੍ਹਾਂ ਬਜ਼ੁਰਗਾਂ ਨੂੰ ਆਪਣਾ ATM card ਚਲਾਉਣ ਦੀ ਜਾਂਚ ਨਹੀਂ ਸੀ ਹੁੰਦੀ। ਜਦੋਂ ਕੋਈ ਬਜ਼ੁਰਗ ATM card ਦੇ ਅੰਦਰ ਵੜ ਕੇ ATM ਪੈਸੇ ਕਢਾਉਣ ਦੀ ਕੋਸ਼ਿਸ਼ ਕਰਦਾ ਸੀ ਕਿ ਇਹ ਬਹਾਨੇ ਦੇ ਨਾਲ ਪਹਿਲੋਂ ਰੇਕੀ ਕਰਦਾ ਰਹਿੰਦਾ ਸੀ, ਧਿਆਨ ਰੱਖਦਾ ਰਹਿੰਦਾ ਸੀ, ਉਸ ਤੋਂ ਬਾਅਦ ਅੰਦਰ ਵੜ ਕੇ ਨਾਲ ਹੀ ਉਹਦੀ ਹੈਲਪ ਕਰਨ ਦੇ ਬਹਾਨੇ ਕਿ ਲਿਆਓ ਬਾਪੂ ਜੀ, ਮੈਂ ਤੁਹਾਨੂੰ ਤੁਹਾਡੇ ਪੈਸੇ ਕਢਵਾ ਕੇ ਦੇ ਦਿੰਦਾ ਹੈਗਾ ਆ, ਕਿ ਉਹਦਾ ATM ਜਿਹੜਾ ਬਦਲ ਦਿੰਦਾ ਸੀ। ਉਸ ਤੋਂ ਬਾਅਦ ਜਦੋਂ ਬਜ਼ੁਰਗ ਆਪਦੇ ਘਰ ਨੂੰ ਚਲਾ ਜਾਂਦਾ ਸੀ ਤੇ ਫਿਰ ਉਹ ਉਸੇ ATM ਤੋਂ ਪੈਸੇ ਕਢਾ ਕੇ ਰਫੂ ਚੱਕਰ ਹੋ ਜਾਂਦਾ ਸੀ। ਇਹ ਪ੍ਰਸ਼ਾਸਨ ਨੇ ਫੜ ਲਿਆ ਇੱਕ ਨੌਜਵਾਨ, ਜਿਹਦੀ ਹਕੀਕਤ ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ।
ਇਹਦੇ ਵਿੱਚ ਨਾ ਅਸੀਂ ਇੱਕ 54 ਨੰਬਰ FIR ਦਰਜ ਕੀਤੀ ਹੈ ਜੀ। ਉਹਦੇ ਵਿੱਚ ਇੱਕ ਹਮਰੀਤ ਨਾਂ ਦਾ ਨੌਜਵਾਨ ਹੈਗਾ। ਇਹਨੇ ਜਿਹੜੇ ਸਾਡੇ ਵੱਖ-ਵੱਖ ਬੈਂਕਾਂ ਦੇ ATM ਮਿਲੇ ਆ ਇਹਦੇ ਕੋਲ। ਇਹ ਕੀ ਕਰਦਾ ਸੀਗਾ, ਭੋਲੇ ਭਾਲੇ ਲੋਕਾਂ ਨੂੰ ਬੈਂਕ ਦੇ ਵਿੱਚ ਉਹਨਾਂ ਦੀ ਮਦਦ ਕਰਦਾ ਸੀਗਾ। ਕਈ ਵਾਰੀ ਜਿਹੜੇ ਬਜ਼ੁਰਗ ਹੁੰਦੇ ਨੇਗੇ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਆਪਣਾ ਉਹਨਾਂ ਤੋਂ ਪੈਸੇ ਨਹੀਂ ਕਢਵਾ ਹੁੰਦੇ ATM ਦੇ ਵਿੱਚੋਂ। ਇਹ ਕੀ ਕਰਦਾ ਸੀਗਾ, ਉੱਥੇ ਜਾਂਦਾ ਸੀ ATM ਦੇ ਵਿੱਚ, ਉਹਨਾਂ ਦੀ ਹੈਲਪ ਕਰਦਾ ਸੀ ਕਿ ਮੈਂ ਤੁਹਾਨੂੰ ਪੈਸੇ ਕਢਵਾ ਕੇ ਦਿੰਦਾ। ਉਹਨਾਂ ਨੂੰ ਮਦਦ ਕਰਨ ਦੀ ਬਜਾਏ ਉਹਨਾਂ ਦਾ ਇਹ ਜਿਹੜਾ ਪਾਸਵਰਡ ਹੁੰਦਾ ਹੈਗਾ, ਉਹ ਦੇਖ ਲੈਂਦਾ ਸੀਗਾ। ਉਹ ਪਾਸਵਰਡ ਦੇਖ ਕੇ ਤੇ ਉਹਨੂੰ ਆਪਣੇ ਕੋਲ ਰੱਖ ਲੈਂਦਾ ਸੀਗਾ। ਉਸ ਤੋਂ ਬਾਅਦ ਉਹਨਾਂ ਨੂੰ 2-4 ਹਜ਼ਾਰ ਜਿੰਨੇ ਵੀ ਪੈਸੇ ਕਢਵਾ ਕੇ ਤੇ ਉਹਨਾਂ ਦਾ ATM ਬਦਲ ਲੈਂਦਾ ਸੀਗਾ। ਉਹਨਾਂ ਦਾ ATM ਆਪਣੇ ਕੋਲ ਰੱਖ ਲੈਂਦਾ ਸੀਗਾ, ਆਪਣਾ ATM ਉਹਨਾਂ ਨੂੰ ਦੇ ਦਿੰਦਾ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਦੇ ਅਕਾਊਂਟ ਜਿੰਨੇ ਵੀ ਪੈਸੇ ਸੀ, ਉਹਨਾਂ ਚੋਂ ਕਢਵਾ ਲੈਂਦਾ ਸੀ ਜਾਂ ਆਨਲਾਈਨ ਸ਼ਾਪਿੰਗ ਕਰ ਲੈਂਦਾ ਸੀ। ਉਹਦੇ ਵਿੱਚ ਸਾਨੂੰ ਟੋਟਲ 35 ATM ਵੱਖ-ਵੱਖ ਬੈਂਕਾਂ ਦੇ ਕੋਲ ਰਿਕਵਰ ਹੋਏ ਨੇ। ਇਹਦੇ ਤੋਂ ਅਸੀਂ ਕਰੀਬ ਜਿਹੜੇ ਹੈਗੇ ਆ ਪਹਿਲਾਂ 15 ATM ਪਹਿਲਾਂ ਇਹਦੇ ਕੋਲ ਰਿਕਵਰ ਹੋਏ ਸੀਗੇ, ਫਿਰ ਇਹਦਾ ਰਿਮਾਂਡ ਲਿਆ ਹੈਗਾ। ਨੌ ATM ਇਹਦੇ ਕੋਲ ਬਾਅਦ ਚ ਰਿਲੀਵ ਹੋਏ ਨੇ, 9-10 ATM, ਤੇ ਇਹਦੇ ਤੇ ਮੁਕੱਦਮਾ ਦਰਜ ਕੀਤਾ ਹੈਗਾ। ਹੁਣ ਸਾਡੇ ਕੋਲ ਇਹ 2 ਦਿਨ ਦਾ ਰਿਮਾਂਡ ਲਿਆ ਹੈਗਾ। ਇਹਦੇ ਤੇ ਪਹਿਲਾਂ ਵੀ NDPS ਦੇ ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਦੋ ਮੁਕੱਦਮੇ NDPS ਦਰਜ ਨੇ, ਜਿਹ 'ਚ ਇਹ 3 ਸਾਲ ਦੀ ਸਜ਼ਾ ਵੀ ਕੱਟ ਚੁੱਕਿਆ ਹੈਗਾ। ਤੇ ਹੁਣ ਇਹ ਰਿਮਾਂਡ ਲਿਆ, ਇਹਦੀ ਪੁੱਛਗਿੱਛ ਕਰ ਰਹੇ ਹੈਗੇ। ਹੋਰ ਵੀ ਸਾਨੂੰ ਆਸ ਹੈ ਵੀ ਇਹ ਤੋਂ ਹੋਰ ਵੀ ਰਿਕਵਰੀ ਹੋ ਸਕਦੀ ਹੈ।
ਸਰ, ਇਹ ਸ਼ਿਕਾਇਤ ਦੇ ਆਧਾਰ ਤੇ ਤੁਸੀਂ ਇਹਦਾ ਗ੍ਰਿਫਤਾਰ ਕੀਤਾ ਜਾਂ ਕਿਵੇਂ?
ਇਹ ਮੋਰਿੰਡੇ ਕਰਨ ਆਇਆ ਸੀਗਾ। ਇਹ ਮੋਰਿੰਡੇ ਨੇ ਟਰੈਪ ਲਾਇਆ ਸੀ ਕਿਸੇ ਬਜ਼ੁਰਗ ਦਾ। ਉਹ ਬਜ਼ੁਰਗ ਨੂੰ ਨਹੀਂ ਸੀ ਪਤਾ, ਤਾਂ ਉਹਨਾਂ ਨੂੰ ਸ਼ੱਕ ਪਿਆ। ਉਹਨਾਂ ਨੂੰ ਸ਼ੱਕ ਹੋਇਆ, ਉਹਨਾਂ ਨੇ ਜਦੀ ਫੋਨ ਕੀਤਾ ਪੁਲਿਸ ਨੂੰ। ਪੁਲਿਸ ਮੌਕੇ ਤੇ ਗਈ। ਸਾਡੀ ਟੀਮ SHO ਸਦਰ ਸੁਨੀਲ, ਇੰਸਪੈਕਟਰ ਸੁਨੀਲ ਸਿੰਘ ਦੀ ਟੀਮ ASI ਅੰਗਰੇਜ਼ ਸਿੰਘ ਦੀ ਅਗਵਾਈ ਦੇ ਵਿੱਚ ਉੱਥੇ ਗਈ। ਇਹਨਾਂ ਨੇ ਰਾਉਂਡ ਅਪ ਕੀਤਾ ਤੇ ਇਹਦੇ ਤੋਂ ਲਿਆ ਕੇ ਤੇ FIR ਦਰਜ ਕਰਕੇ ਫਿਰ ਜਦੋਂ ਇਹਦਾ ਸਾਰਾ ਵੈਰੀਫਾਈ ਕੀਤਾ, ਪੁੱਛਗਿੱਛ ਕੀਤੀ, ਇਹਦੀ ਤਲਾਸ਼ੀ ਲਈ ਤਾਂ ਇਹਦੇ ਕੋਲੋਂ ਕੁਛ ATM ਕੋਲੋਂ ਮਿਲੇ, ਕੁਛ ਇਹਦੀ ਪੁੱਛਗਿੱਛ ਤੇ ਇਹਦੇ ਬਰਾਮਦ ਕਰਾਏ ਹੈਗੇ। ਤੇ ਅੱਗੇ ਵੀ ਤਫਤੀਸ਼ ਜਾਰੀ ਹੈ ਸਰ।
ਜਿਵੇਂ ਸਰ NDPS ਦੇ ਤੁਸੀਂ ਦੱਸਦੇ ਹੋ ਪਹਿਲਾਂ ਹੀ ਪਰਚੇ ਦਰਜ ਹੈ, ਕੋਈ ਇਹਨਾਂ ਕੋਲੋਂ ਕੋਈ ਇਦਾਂ ਦਾ ਵੀ ਸਮਾਨ ਮਿਲਿਆ ਕੋਈ?
ਨਹੀਂ, ਫਿਲਹਾਲ ND ਦਾ ਨਹੀਂ ਮਿਲਿਆ, ਇਹਦੇ ਕੋਲ ਕੋਈ ਰਿਕਵਰੀ ਹੋਈ ਹੈਗੀ, ਪਰ ਉਹਦੀ ਸਾਡੀ ਤਫਤੀਸ਼ ਜਾਰੀ ਹੈ ਜੀ। ਉਹਦੇ ਵਿੱਚ ਦੇਖਾਂਗੇ ਅੱਗੇ ਜਾ ਕੇ ਕੀ ਕੁਝ ਹੋਰ ਬਰਾਮਦਗੀ ਹੋ ਸਕਦੀ ਹੈ।
ਸਰ, ਪਬਲਿਕ ਨੂੰ ਕਿਆ ਅਵੇਅਰਨੈਸ ਕਰਨਾ ਚਾਹੁੰਦੇ?
ਇਹਦੇ ਵਿੱਚ ਇਹੀ ਹੈ ਜੀ, ਵੱਧ ਤੋਂ ਵੱਧ ਲੋਕਾਂ ਨੂੰ, ਮੈਂ ਸੋਸ਼ਲ ਮੀਡੀਆ ਤੇ ਵੀ ਚੱਲਦੀ ਰਹਿੰਦੀ ਹੈ, ਅਖਬਾਰਾਂ ਵਿੱਚ ਤੁਹਾਡੇ ਰਾਹੀਂ ਵੀ ਪਤਾ ਲੱਗਦਾ ਰਹਿੰਦਾ। ਇਹਦੇ 'ਚ ਤੇ ਅਵੇਅਰਨੈਸ ਦੀ ਲੋੜ ਹੈਗੀ। ਆਪਣਾ ATM, ਆਪਣਾ OTP, ਆਪਣੇ ਦੇਖੋ RBI ਦਾ ਗਾਈਡਲਾਈਨ ਹੈ, ਬੈਂਕ ਦੇ ਰਿਗਾਰਡਿੰਗ ਆਪਾਂ ਕੋਈ ਵੀ ਕਿਸੇ ਤਰ੍ਹਾਂ ਦਾ ਆਪਣਾ ਕੋਈ ਡਾਕੂਮੈਂਟ ਹੈ, OTP share ਨਹੀਂ ਕਰਨਾ। ਸੋ ਮੇਰੀ ਬੇਨਤੀ ਤਾਂ ਇਹ ਹੈ ਵੀ ਆਪਣਾ ਬੈਂਕ ਦੇ ਰਿਗਾਰਡਿੰਗ ਕੋਈ ਵੀ ਕਿਸੇ ਤਰ੍ਹਾਂ ਦਾ ਡਾਕੂਮੈਂਟ, ਕੋਈ OTP ਹੈਗਾ ਆਪਣਾ, ਈਵਨ ਆਹ ਤੁਹਾਡਾ ਤੁਸੀਂ ATM ਤਾਂ ਕਿਸੇ ਨੂੰ ਦੇਣਾ ਹੀ ਨਹੀਂ ਹੈਗਾ। ਇਹ ਤੇ ਅਵੇਅਰਨੈਸ ਦੀ ਲੋੜ ਹੈ, ਆਪਾਂ ਨੂੰ ਅਵੇਅਰ ਹੋਣਾ ਚਾਹੀਦਾ ਹੈਗਾ। ਤੇ ਜਿਹੜਾ ਬੈਂਕ ਦੇ ਹੀ ਇਸ ਤਰ੍ਹਾਂ ਹੋ ਸਕਦਾ। ਹੋਰ ਜਿਵੇਂ ਕੋਈ ਅੱਜ ਕੱਲ੍ਹ ਤੁਹਾਨੂੰ ਪਤਾ ਫੋਨ ਕਾਲ ਆਉਂਦੀਆਂ ਨੇਗੀਆਂ, ਉਹ ਗੁੰਮਰਾਹ ਕਰਦੇ ਨੇਗੇ ਤੇ ਆਪਾਂ ਭੋਲੇ ਭਾਲੇ ਸਾਡੇ ਲੋਕ ਜਾ ਕੇ ਪੈਸੇ ਪਵਾ ਦਿੰਦੇ ਨੇ। ਤੇ ਇਹਦੇ ਵਿੱਚ ਜਿਹਨੂੰ ਜਾਣਦੇ ਨਹੀਂ, ਜਿਹਨੂੰ ਮਿਲੇ ਨਹੀਂ ਹੈਗੇ, ਤੇ ਉਹਦੇ ਤੇ ਵਿਸ਼ਵਾਸ ਕਰਨ ਦੀ ਇਸ ਮਾਮਲੇ 'ਚ ਲੋੜ ਨਹੀਂ।
ਸਰ, ਇਹ ਕਿਹੜੀ ਜਗ੍ਹਾ ਦਾ ਰਹਿਣ ਵਾਲਾ ਹੈ ਜਿਹੜਾ?
ਇਹ ਖੇੜੀ ਨੌਧ ਸਿੰਘ ਹੈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਖੇੜੀ ਨੌਧ ਸਿੰਘ ਹੈ। ਸਾਡੇ ਇਹਨੇ ਦੱਸੀਆਂ ਨੇ ਕਿ ਇੱਕ ਦੋ ਵਾਰ ਤਾਂ ਕੀਤੀਆਂ ਨੇ ਤੇ ਫੜਿਆ ਗਿਆ, ਬਾਕੀ ਸਾਡੀ ਪੁੱਛਗਿੱਛ ਜਾਰੀ ਹੈਗੀ।
ਸਰ, ਇਸ ਇਲਾਕੇ ਵਿੱਚ ਕਿੰਨੀਆਂ ਵਾਰਦਾਤਾਂ ਇਹਨਾਂ ਨੇ ਕੀਤੀਆਂ ਜੀ?
ਉਹ ਅਸੀਂ ਕਰ